ਇੱਕ ਮਿੰਟ ਆਰਡਰ ਹੋਣ।
ਦੇਖੋ ਜੀ, ਇਸ ਪਿੰਡ ਵਿੱਚ ਅਸੀਂ- ਪਿੰਡ ਦੀ ਕਨੈਕਟੀਵਿਟੀ ਬਿਲਕੁਲ ਟੁੱਟੀ ਪਈ ਹੈ ਸੜਕਾਂ ਤੋਂ। ਮੇਰੇ ਖਿਆਲ ਦੋ ਤੋਂ ਤਿੰਨ ਫੁੱਟ ਉਰੇ ਹੈਗਾ। ਪਿੰਡ ਦੇ ਲੋਕ ਅੰਦਰ ਹੀ ਨੇ, ਘਰਾਂ ਦੇ ਉੱਤੇ ਛੱਤਾਂ ਤੇ ਚੜ੍ਹੇ ਹੋਏ। ਤੇ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੱਧ ਤੋਂ ਵੱਧ ਦਵਾਈਆਂ ਤੇ ਜਿੰਨੀਆਂ ਵੱਧ ਤੋਂ ਵੱਧ ਰਾਸ਼ਨ ਅਸੀਂ ਅੰਦਰ ਪਹੁੰਚਾ ਸਕੀਏ। ਲੱਗੇ ਹੋਏ ਆ ਜੀ, ਜਿੰਨਾ ਹੋ ਸਕੂਗਾ ਉਨਾ ਕਰਾਂਗੇ। ਕਿਰਪਾ ਰੱਖੇ ਗੁਰੂ ਸਾਹਿਬ, ਕਿਰਪਾ ਰੱਖਣ, ਜਲਦੀ ਪਾਣੀ ਘਟੇ, ਇਹਨਾਂ ਦੀ ਜ਼ਿੰਦਗੀ ਨਾਰਮਲ ਹੋਵੇ। ਬੇਬੇ, ਕਿੱਧਰ ਚਲੀਏ? ਆ ਜਾਓ, ਆ ਜਾਓ। ਕੋਈ ਦਵਾਈ ਦਵੂਈ ਤਾਂ ਨਹੀਂ ਚਾਹੀਦੀ ਸਾਰੇ? ਬਿਜਲੀ, ਹਾਂ, ਬਿਜਲੀ ਤਾਂ ਫਿਰ ਰਿਸਕ ਬਹੁਤ ਹੈ। ਪ੍ਰਵੀਨ, ਉਦੋਂ ਪਾਣੀ ਕਿੰਨਾ ਤੇਜ਼ ਹੈ, ਇਹ ਤਾਂ ਜਿਵੇਂ ਨਦੀ ਚੱਲਦੀ ਹੁੰਦੀ ਹੈ। ਪਾਣੀ ਕਿੰਨਾ ਤੇਜ਼ ਜਾ ਰਿਹਾ।
ਕੋਮਲ, ਸਾਈਡ ਤੇ।
ਇੱਕ ਖਾਣਾ ਹੈ।
ਸਾਨੂੰ ਜੀ ਨਾ।
ਨਹੀਂ, ਨੁਕਸਾਨ ਇੱਧਰ ਹੋਇਆ ਆਪਾਂ ਉੱਧਰ।
ਅੰਦਰ ਪਾਣੀ ਹੈਗਾ? ਕੋਈ ਦਵਾਈ ਬੂਟੀ ਚਾਹੀਦੀ ਹੈ ਜੀ? ਕਿੰਨੇ ਫੁੱਟ ਪਾਣੀ ਆਇਆ ਅੰਦਰ? ਹੈਗਾ ਘਰ ਪਾਣੀ ਅੰਦਰ? ਹਾਂ,
ਜਿਹੜੇ ਘਰਾਂ 'ਚ ਆਪਾਂ ਦੇਤਾ ਤੁਸੀਂ ਉੱਥੇ ਨਾ।
ਕਿੱਧਰ ਕਿੱਧਰ ਜਾਈਏ ਜੀ? ਨਾਲੇ ਇਹ ਪੈਰ ਸਲਿੱਪ ਹੁੰਦਾ, ਧਿਆਨ ਨਾਲ ਆਈਓ। ਲੋ ਜੀ।
ਦੋ ਨੇ ਬਾਈ।
ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਹੋ ਗਿਆ।
ਚਲੋ, ਸ਼ੁਕਰ ਹੈ, ਸ਼ੁਕਰ ਹੈ।
ਸਮਾਨ ਦਾ ਬਚਾਅ ਹੋ ਗਿਆ।
ਠੀਕ ਹੈ, ਠੀਕ ਹੈ। ਦਵਾਈ ਚਾਹੀਦੀ ਹੈ, ਰਾਸ਼ਨ ਚਾਹੀਦੀ ਹੈ? ਹੈਂ, ਆ ਦੇ ਦਿਓ, ਇੱਧਰ ਦੇ ਦਿਓ।
ਜਿਹੜਾ ਮੀਂਹ ਥੱਲੇ ਬਹਿ ਕੇ ਛੱਤ ਥੱਲੇ ਖਾ।
ਹਾਂਜੀ।
ਪਾਣੀ ਚਾਹੀਦਾ ਵੀਰੇ? ਭਾਈ, ਆਈ ਤੋਂ ਕੱਢ ਕੇ ਇੱਧਰ ਰੋਕ ਕੇ ਆ, ਮਾਤਾ ਖੜੀ ਇੱਧਰ।
ਘਟਿਆ ਯਾਰ ਅੱਜ ਕੁਝ ਪਾਣੀ? ਅੱਜ ਕਿੰਨਾ ਘਟਿਆ? ਇੱਕ ਫੁੱਟ, ਅੱਧਾ ਫੁੱਟ?
ਇੱਥੋਂ ਆ ਦੋ ਘਰ ਆ ਜਾਓ, ਬਾਕੀ ਫਿਰ ਐਨੂੰ ਆਜੋ, ਫਿਰ ਮੁੜ ਕੇ ਇੱਧਰ ਨੂੰ ਚੱਲ ਜਾਓ।
ਆ ਜਾਓ।
ਇੱਧਰ
ਅੰਦਰ ਅੰਦਰ ਵੀ ਗਿਆ। ਇੱਥੇ ਤਾਂ ਚਲੋ ਬਚਾਅ ਹੋ ਗਿਆ ਹਨਾ। ਹੁਣ ਇਹ ਇਹ ਘਟ ਕੇ ਥੱਲੇ ਹੋਇਆ ਹੈ। ਹੂੰ।
ਬਾਕੀ ਆ ਦੋ ਘਰ ਜੀ ਇੱਧਰ, ਬਾਕੀ।
ਲੋ ਲੋ, ਪ੍ਰਸ਼ਾਦਾ ਲਓ ਯਾਰ।
ਹਲੋ ਸੌਦਾ ਦੇ ਦੇ। ਹਲੋ ਵੀਰੇ, ਪ੍ਰਸ਼ਾਦਾ ਲੋ ਮੇਰਾ ਵੀਰੇ।
ਬੇਬੇ, ਸਿਹਤ ਠੀਕ ਹੈ? ਕੋਈ ਦਵਾਈ ਦੂਈ ਚਾਹੀਦੀ ਹੈ? ਠੀਕ ਹੋ? ਠੀਕ ਹੋ? ਕੁਛ ਚਾਹੀਦਾ ਹੈ? ਦਵਾਈ ਦੂਈ ਚਾਹੀਦੀ ਹੈ?
ਬਾਈ, ਉੱਪਰ ਚਲੋ, ਚੱਲੀਏ।
ਉਹ ਯਾਰ, ਪ੍ਰਸ਼ਾਦੇ ਲਿਆਓ ਉੱਪਰ ਲਈ, ਉਹ ਬਜ਼ੁਰਗ ਨੇ, ਉਹਨਾਂ ਨੂੰ ਦੇ ਦਈਏ।
ਰੋਟੀ ਲਿਆ ਉੱਪਰ ਬਸ। ਬਾਈ, ਬੜੇ ਬਨੇਰੇ ਤੈਨੂੰ ਫੜ ਕੇ ਅੰਦਰ ਦੇ ਰਿਓ ਸਰ।
ਹੂੰ। ਯਾਰ, ਦਵਾਈਆਂ ਦੂਈਆਂ ਦੇ ਦਿਓ, ਉੱਤੇ ਦੇ ਦਿੰਦੇ ਆ। ਠੀਕ ਹੋ ਬਜ਼ੁਰਗੋ? ਹਾਂ, ਕੋਈ ਚੀਜ਼ ਚਾਹੀਦੀ ਹੋਵੇ, ਦਵਾਈ ਦੂਈ, ਪ੍ਰਸ਼ਾਦਾ ਦਿਓ ਜੀ ਉੱਪਰ।
ਪਾਣੀ ਪੂਣੀ ਪੁੱਤ।
ਰੋਣਾ ਨੀਗਾ।
ਆਈ ਆ।
ਓਹੋ, ਪਾਣੀ ਵੀ ਨਹੀਂ ਹੈਗਾ ਪੀਣ ਨੂੰ?
ਪਾਣੀ ਦਿਓ ਜੀ, ਪਾਣੀ।
ਪਾਣੀ ਦਿਓ ਯਾਰ ਇੱਥੇ। ਰਾਸ਼ਨ ਰੂਸ਼ਨ ਹੈਗਾ?
ਰਾਸ਼ਨ ਪੁੱਤ ਇਸ ਤਰ੍ਹਾਂ ਹੀ।
ਚਲੋ, ਪਾਣੀ ਪੀਓ।
ਆ ਫੜਾ ਦੋ ਸਹੀ।
ਹੁੰਦੇ ਰਹੋ ਪੁੱਤਾ, ਸਾਡੀ ਵੱਡੀ।
ਦੋ ਬੇਬੇ ਨੂੰ ਜੋ ਜੋ ਹੈਗਾ ਸਮਾਨ ਪਹੁੰਚਾਓ ਯਾਰ ਉੱਪਰ। ਬਹਿ ਜਾ ਮਾਤਾ, ਬਹਿ ਕੇ ਪ੍ਰਸ਼ਾਦਾ ਖਾਓ।
ਚੱਲਦੇ ਤੇ ਰੱਖੋ।
ਆ ਜਾ ਬੇਬੇ, ਹਲੋ।
ਆਈ ਤੇ ਪੁੱਤ ਆਵੇ, ਮੀਂਹ ਦਾ ਪਾਣੀ ਭਰਦਾ।
ਹਾਂ।
ਮੀਂਹ ਦਾ।
ਪੈਕਟ ਦੇ ਦਿਓ।
ਖਾ ਲਓ ਬਾਪੂ ਜੀ, ਹੈਂ।
ਇੱਕ ਪੈਕਟ ਰਾਸ਼ਨ ਦਾ ਕੱਢ ਦੇ।
ਦੇ ਦੋ, ਦੇ ਦੋ, ਦੇ ਦੋ, ਲੋ ਜੀ, ਲੋ, ਰੱਖੋ ਰੱਖੋ।
ਬਾਈ, ਇੱਧਰ ਵੀ ਦਵੋ, ਉੱਪਰ ਰਹਿ।
ਕਿੱਥੇ?
ਆਹ ਦੇਖੋ, ਕੁੜੀਆਂ ਖੜੀਆਂ ਉੱਪਰ।
ਆ ਜਾਓ ਰਾਜੇ, ਜੋ ਚੀਜ਼ ਚਾਹੀਦੀ ਹੈ ਲੈ ਜਾਓ। ਦਵਾਈ ਦਵਾਈ ਦੂਈ ਚਾਹੀਦੀ ਹੈ ਕੋਈ?
ਛੱਤ ਤੇ ਜਾ ਕੇ ਕੀ ਗੱਲ ਹੈ ਮਾਤਾ, ਦੱਸਿਓ ਉਰੇ ਕਰ। ਅੰਕਲ ਜੀ, ਕਿਸੇ ਚੀਜ਼ ਦੀ ਲੋੜ ਹੈ?
ਕਿਵੇਂ ਉਤਰਨਗੇ ਥੱਲੇ, ਪਾਣੀ ਹੈ।
ਥੱਲੇ ਬਜ਼ੁਰਗਾਂ ਕੋਲ ਨਹੀਂ ਉਤਰਿਆ ਜਾਂਦਾ ਭਾਜੀ। ਪੌੜੀ ਵੀ ਲਿਆ।
ਪ੍ਰਸ਼ਾਦਾ।
ਹੋਵੇ ਪੁੱਤ, ਲੀੜੇ ਕੱਢ ਕੱਢ ਕੇ ਪਿੱਛੇ ਉਹ ਰੱਖੇ।
ਤਬੀਅਤ ਠੀਕ ਹੈ? ਬੁਖਾਰ ਬਖੂਰ ਤਾਂ ਨਹੀਂ ਹੋਇਆ ਹੈ ਬਾਪੂ? ਤਬੀਅਤ ਠੀਕ ਹੈ?
ਆਪਣੀ ਪ੍ਰਸ਼ਾਦੇ।
ਭਾਈ, ਰਾਸ਼ਨ ਹੈਗਾ?
ਦੇਖ ਕੇ ਪਰਮੀਨਾ, ਕੱਚਾ ਹੈ ਜਮਾਂ ਹੀ।
ਰਾਸ਼ਨ ਹੈਗਾ, ਰਾਸ਼ਨ? ਹਲੋ।
ਠੀਕ ਹੋ ਮਾਤਾ? ਕੁਛ ਚਾਹੀਦਾ ਹੈ?
ਨਹੀਂ ਨਹੀਂ, ਠੀਕ।
ਆ ਤੁਹਾਡਾ ਘਰ ਹੈ?
ਹਾਂਜੀ।
ਓ ਹੋ ਹੋ ਹੋ, ਪਾਣੀ ਪਾਣੀ ਭਰ ਗਿਆ।
ਸਵੇਰੇ ਕੱਢਿਆ ਬੜਾ ਬੜਾ ਤਾਂ ਇੱਥੋਂ ਇੱਥੋਂ ਤੱਕ ਪਾਣੀ ਲੱਗਾ ਜੇ ਤੇ ਬੜੀ ਮੁਸ਼ਕਲ ਕੱਢਿਆ ਵਿਹੜੇ 'ਚ ਤੇ ਇੰਨਾ ਇੰਨਾ ਪਾਣੀ ਲੰਘ ਲੰਘ ਬਾਹਰ।
ਓ ਹੋ ਹੋ। ਬਸ ਬਿਮਾਰੀਆਂ ਦਾ ਧਿਆਨ ਰੱਖਿਓ ਹਨਾ, ਦਵਾਈਆਂ, ਗੋਲੀਆਂ, ਮੱਛਰ ਵਾਲੀਆਂ ਕਰੀਮਾਂ, ਉਹ ਮੱਛਰ ਵਾਲੀ ਕਰੀਮ ਦਿਓ, ਇਹ ਜ਼ਰੂਰੀ ਹੈ ਬਹੁਤ, ਬਚਾ ਕੇ ਰੱਖਿਓ ਆਪਣੇ ਆਪ ਨੂੰ ਬਿਮਾਰੀਆਂ ਤੋਂ।
ਹਾਂ, ਇੱਕ ਦੂਜੇ ਰੋਜ਼।
ਵੀਰੇ, ਓਡੋਮੋਸ ਫੜਾਈ ਸੀ ਨਾ?
ਓਡੋਮੋਸ।
ਓਡੋਮੋਸ ਕਿਹਦੇ ਕੋਲ ਹੈਗੀ? ਓਡੋਮੋਸ ਕੁਲਵੀਰ ਕੋਲ। ਸਰ, ਕਟਰੀਮਾਜੋਲ ਦੇ ਦਿਓ, ਆਹ ਇਹਦੇ ਨਾਲ ਐਲਰਜੀ ਵਗੈਰਾ ਸੈੱਟ ਹੋ ਜਾਏਗੀ।
ਹਲੋ। ਧਿਆਨ ਰੱਖੋ ਜੀ ਸਾਰੇ, ਬਾਬਾ ਖੁਸ਼ ਰੱਖੇ, ਧਿਆਨ ਰੱਖੋ।
ਕੋਈ ਨਹੀਂ, ਕੋਈ ਨੀ, ਚਲੋ ਆਪਾਂ ਕਰਕੇ ਆਏ। ਸਰ, ਆਪਣਾ ਕੋਲ ਗੱਡੀ
ਆਪਾਂ ਹਾਂ ਉੱਥੋਂ ਅੱਗੇ ਚੱਲਦੇ ਹਾਂ। ਹੈਰੀ, ਬਹਿ ਜਾ ਯਾਰ, ਚੜ ਜਾ।
ਠੀਕ ਹੈ, ਠੀਕ ਹੈ। ਸੈੱਟ ਕਰ ਲਓ।
ਆ ਜਾ, ਔਖੇ ਸੌਖੇ ਚੜ ਜਾ।
ਠੀਕ ਹੈ ਜੀ।
ਹੈਂ?
ਚਲੀ ਜਾਣ, ਚਲੀ।
ਕਿਵੇਂ ਜਾਏਗਾ? ਹਾਂ, ਤੂੰ ਪਿੱਛੇ ਹੋ ਜਾ, ਚਲਾ।
ਕੋਲਗੇਟ ਦਾ ਪੈਕਟ ਦੇ ਪੂਰਾ ਪੂਰਾ ਦੇ। ਆਇਆ ਵੀਰ, ਲੈ ਜਾ।